ਇਸ ਸਮੇਂ ਡਿਪਟੀ ਸਾਹਿਬ ਨੂੰ ਐਪਲੀਕੇਸ਼ਨ ਦੇ ਦਿੱਤੀ ਗਈ ਹੈ ਪੀਸੀਆਰ ਦੇ ਗੇੜੇ ਵਾਸਤੇ, ਜੋ ਵੀ ਗੈਰ ਕਾਨੂੰਨੀ ਤੱਤ ਘੁੰਮਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਇਹ ਭਰੋਸਾ ਦਿੱਤਾ ਗਿਆ ਡਿਪਟੀ ਸਾਹਿਬ ਵੱਲੋਂ। ਸੋ ਬਣੇ ਰਹਿਣਾ Unlimited Gyan ਦੇ ਨਾਲ, ਵੀਡੀਓ ਤੁਸੀਂ ਦੇਖ ਹੀ ਲਈ ਹੈ। ਪੌਣੇ ਦੋ ਵਜੇ ਦਾ ਟਾਈਮ ਹੋਇਆ, ਪੌਣੇ ਦੋ ਵਜੇ ਕਿਹੜੀ ਦਾਰੂ ਉਰੇ ਦਾ ਕੋਈ ਹੋਰ ਤਾਂ ਬੰਦਾ ਹੈ ਨਹੀਂ।
ਸੋ ਗਿਆ ਸੀ ਜੀ ਰਸਤੇ 'ਚ, ਸੋ ਗਿਆ ਸੀ ਜੀ ਰਸਤੇ 'ਚ।
ਹੈ ਕਿੱਥੇ?
ਸੋ ਗਿਆ ਸੀ ਜੀ।
ਕੀ ਨਾਮ ਕੀ ਹੈ ਤੇਰਾ?
ਰੋਸ਼ਨ ਕੁਮਾਰ ਹੈ ਜੀ।
ਰੋਸ਼ਨ ਕੁਮਾਰ। ਕੀ ਕੰਮ ਕਰ, ਆਹ ਕੀ ਪਾਇਆ ਹੋਇਆ ਤੈਂ ਮੂਹਰੇ?
ਹੈਂ?
ਆਹ ਕੀ ਪਾਇਆ ਹੋਇਆ?
ਅਖਬਾਰ ਹੈ ਜੀ।
ਅੱਧੀ ਰਾਤ ਨੂੰ ਅਖਬਾਰ ਪੜ੍ਹਦਾ ਫਿਰਦਾ। ਕਿੱਥੇ ਰਹਿੰਦਾ? ਚੌਹਾਨ ਕਲੋਨੀ।
ਹੂੰ।
ਇਹ ਕਿੱਥੇ ਆ?
ਅਗਲਾ ਮੋੜ ਜੀ।
ਹੈਂ?
ਅਗਲਾ ਮੋੜ ਹੈ ਜੀ।
ਆ ਸੂਆ ਹੁੰਦਾ ਜਿਹੜਾ ਉਹਦੇ ਨਾਲ ਨਾਲ।
ਹਾਂਜੀ।
ਨਹੀਂ, ਬਾਕੀ ਹੋਰ ਕੌਣ ਆ ਤੇਰੇ ਨਾਲ? ਹੋਰ ਤਾਂ ਕੋਈ ਹੈ ਨਹੀਂਗਾ।
ਯਾਰ ਯਾਰ ਦੋਸਤ ਚਲੇ ਗਏ ਜੀ, ਬੱਲੀ ਦੇ ਗੱਲ ਉੱਧਰ ਚਲੇ ਗਏ ਜੀ।
ਫਿਰ ਬਲੀ ਬੇਗ ਨੂੰ ਵੀ ਤਾਂ ਆਹੀ ਰਾਹ ਜਾਂਦਾ। ਤੈਨੂੰ ਪਤਾ ਵਾਰਦਾਤਾਂ ਹੁੰਦੀਆਂ ਨੇ, ਐਵੇਂ ਕੋਈ ਗੱਲਬਾਤ ਹੋ ਗਈ ਤੇਰਾ ਨਾਂ ਆ ਸਕਦਾ। ਤੇਰੇ ਕੋਲ ਕੋਈ ਜਵਾਬ ਵੀ ਨਹੀਂ ਹੈਗਾ। ਇੰਨੇ ਦੋ ਵਜੇ ਕੀ ਕਰਦਾ ਸੀ ਤੂੰ? ਤੂੰ ਹੁਣ ਉਹ ਵੀ ਬੀੜੀ ਪੀ ਜਾਂਦਾ। ਦੋ ਮਿੰਟ ਖੜੀ ਆ ਇੱਥੇ। ਬੀੜੀ ਕਾਹਤੋਂ ਪੀਂਦਾ ਇੱਧਰ ਗੁਰੂ ਘਰ ਮੂਹਰੇ?
ਮੈਂ ਜੀ ਘਰੇ ਚੱਲਿਆ ਸੀਗਾ ਜੀ।
ਨਹੀਂ ਫਿਰ ਗੁਰਦੁਆਰੇ ਮੂਹਰੇ ਬੀੜੀਆਂ ਪੀਂਦਾ ਜਾਵੇਂਗਾ ਤੂੰ? ਇੱਕ ਬੁਝਾਉਂਦਾ ਦੂਈ ਲਾ ਲੈਂਦਾ, ਮੈਂ ਉੱਥੇ ਤਾਂ ਦੇਖਦਾ ਆ ਰਿਹਾ। ਹੈਂ? ਇੱਕ ਬੰਦ ਨਹੀਂ ਹੁੰਦੀ, ਦੂਜੀ ਤੂੰ ਚਲਾ ਲੈਂਦਾ। ਉਹ ਇਹ ਬੰਦ ਕਰ, ਤੈਨੂੰ ਪਤਾ ਨਹੀਂ ਗੁਰਦੁਆਰਾ ਸਾਹਿਬ ਆ?
ਮੈਂ ਜੀ ਇੱਧਰ ਜਾਣਾ ਹੈ।
ਨਹੀਂ ਜਾਣਾ ਤਾਂ ਹੈਗਾ, ਤੂੰ ਗੁਰਦੁਆਰਾ ਸਾਹਿਬ ਮੂਹਰੇ ਬੀੜੀਆਂ ਪੀਂਦਾ ਜਾਂਦਾ। ਕਦ ਦਾ ਦੇਖਦਾ ਮੈਂ, ਇੱਕ ਬੰਦ ਹੁੰਦੀ ਆ ਦੂਜੀ ਲਾ ਲੈਂਦਾ ਤੂੰ। ਉਰੇ ਆ ਇੱਕ ਮਿੰਟ, ਕਿੱਥੇ ਦਾ ਰਹਿਣੇ ਵਾਲਾ ਤੂੰ?
ਰਾਜਪੁਰੇ ਤੋਂ ਜੀ।
ਹੈਂ?
ਰਾਜਪੁਰੇ ਤੋਂ ਜੀ, ਰਾਜ
ਰਾਜਪੁਰੇ ਦਾ? ਵੈਸੇ ਪਿੱਛੋਂ ਕਿਹੜੀ ਸਟੇਟ ਦਾ?
ਬਿਹਾਰ ਸੇ ਜੀ।
ਬਿਹਾਰ ਤੋਂ। ਫਿਰ ਤੈਨੂੰ ਪਤਾ ਨਹੀਂ ਮਰਿਆਦਾ ਦਾ ਵੀ ਗੁਰੂ ਘਰ ਮੂਹਰੇ ਬੀੜੀ ਨਹੀਂ ਪੀਦੀ ਉਰੇ?
ਅੱਜ ਗਲਤੀ ਹੋ ਗਈ ਜੀ।
ਐਦਾਂ ਨਹੀਂ ਕਰੀਦਾ। ਇਹਨੂੰ ਬੰਦ ਕਰ, ਇਹਨੂੰ ਬੀੜੀ ਬੁਝਾ, ਇਹਨੂੰ ਬੁਝਾ, ਬੰਦ ਕਰ ਇਹਨੂੰ। ਸਾਰੇ ਧੂੰਆਂ ਠਾਲਿਆ ਪਿਆ, ਹੁਣ ਸੰਗਤ ਜਾਂਦੀ ਆ, ਉਹ ਦੇਖੋ ਉਹ ਵੀ ਬਾਬਾ ਜੀ ਵੀ ਆ ਰਹੇ ਨੇ। ਇਹਨੂੰ ਬੰਦ ਕਰ, ਬੀੜੀ ਨੂੰ ਬੰਦ ਕਰ ਦੇ ਇਹਨੂੰ।
ਹਾਂਜੀ।
ਪਤਾ ਨੀ ਸਾਰੇ ਬੀੜੀਆਂ ਹੀ ਬੀੜੀਆਂ, ਧੂੰਆਂ ਹੀ ਧੂੰਆਂ ਕੀਤਾ ਪਿਆ ਬਾਬਾ ਜੀ। ਸਵੇਰੇ ਆਹ ਦੇਖ ਲਓ ਦੋ ਵਜੇ ਕੋਈ ਟਾਈਮ ਆ ਇਹ ਇੱਥੇ ਫਿਰਦਾ ਗਾ ਘੁੰਮਦਾ ਇਹ।
ਦੁਕਾਨ ਕੋਈ ਨਹੀਂ ਰਹਿੰਦਾ ਬਾਬਾ।
ਕਦੇ ਕਹਿੰਦਾ ਰਾਜਪੁਰੇ ਦਾ ਰਹਿਣੇ ਵਾਲਾ ਮੈਂ,
ਬਸ ਘਰ ਵਾਲੀ ਰਹਿੰਦੀ ਹੈ ਇੱਧਰ ਹੀ।
ਘਰ ਵਾਲੀ ਉਰੇ ਰਹਿੰਦੀ ਹੈ, ਤੂੰ ਰਾਜਪੁਰੇ ਰਹਿਣਾ ਹੈ।
ਥੋੜ੍ਹਾ ਬਿਮਾਰ ਹੋ ਗਏ ਸੀ ਬਾਬਾ ਜੀ।
ਆਪਣਾ ਬੰਦਾ ਬਣ ਕੇ ਤੁਰ ਜਾ, ਮੈਂ ਆ ਕੇ ਦੇਖਦਾ ਦੁਬਾਰੇ ਫਿਰ ਜੇ ਦਿਖ ਗਿਆ ਉਰੇ। ਉਹ ਗੰਦ ਪਾਇਆ ਤੁਸੀਂ, ਗੁਰੂ ਘਰ ਦੀ ਮਰਿਆਦਾ ਨਹੀਂ ਦੇਖਦੇ, ਬੀੜੀਆਂ ਹੀ ਬੀੜੀਆਂ ਧੂੰਆਂ ਕੀਤਾ ਪਿਆ। ਸੰਗਤ ਜੀ ਦੇਖੋ, ਸੰਗਤ ਜੀ ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਇਤਿਹਾਸਕ ਗੁਰੂ ਘਰ ਹੈ ਤੇ ਤੁਹਾਨੂੰ ਦਿਖਾ ਦਿੰਦਾ ਜੀ। ਇਹ ਹੁਣ ਤੁਸੀਂ ਦੇਖ ਸਕਦੇ ਹੋ ਦੋ ਵੱਜ ਕੇ ਦੋ ਮਿੰਟ ਹੋਏ ਨੇ, ਉਦੋਂ ਪੌਣੇ ਦੋ ਹੋਏ ਸੀਗੇ ਜਦੋਂ ਉਹ ਪ੍ਰਵਾਸੀ ਨੂੰ ਰੋਕਿਆ। ਇਹ ਗੁਰੂ ਘਰ ਮੂਹਰੇ ਬੀੜੀਆਂ ਹੀ ਬੀੜੀਆਂ ਪੀ ਰਿਹਾ ਸੀ, ਇੱਕ ਬੀੜੀ ਬੰਦ ਹੁੰਦੀ ਸੀ, ਦੂਜੀ ਲਾ ਲੈਂਦਾ ਸੀਗਾ। ਵੀ ਤੁਸੀਂ ਦੇਖੋ ਵੀ ਕਿਵੇਂ ਮਰਿਆਦਾ ਭੰਗ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ punjab 'ਚ ਆ ਕੇ। ਕੀ ਇਹਨਾਂ ਨੂੰ ਕੋਈ ਰੋਕਣੇ ਵਾਲਾ ਨਹੀਂ ਹੈਗਾ? ਕਿਉਂ ਨਹੀਂ ਇਹਨਾਂ ਨੂੰ ਕੋਈ ਟੋਕ ਰਿਹਾ ਜਿਵੇਂ ਇਹ ਮਰਿਆਦਾ ਭੰਗ ਕਰਦੇ ਨੇ ਗੁਰੂ ਘਰਾਂ ਦੀ? ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਸਾਰੀ ਗੁਰੂ ਘਰ ਦੀ ਹਦੂਦ ਆ ਜੀ, ਗੁਰਦੁਆਰਾ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ ਆ। ਸਵੇਰੇ ਪੌਣੇ ਦੋ ਵਜੇ ਉਹ ਕਹਿ ਰਿਹਾ ਕਿ ਅਸੀਂ ਸ਼ਰਾਬ ਪੀ ਰਹੇ ਸੀਗੇ। ਤੁਸੀਂ ਆਪ ਦੇਖੋ ਵੀ ਸ਼ਰਾਬ ਪੀਂਦੇ ਸੀਗੇ, ਗੁਰੂ ਘਰ ਮੂਹਰੇ ਬੀੜੀਆਂ ਪੀ ਰਿਹਾ। ਕਿੰਨੀ ਮਰਿਆਦਾ ਭੰਗ ਕਰ ਰਹੇ ਨੇ ਇਹ ਗੁਰੂ ਘਰਾਂ ਦੀ, punjab ਦਾ ਕਿੰਨਾ ਮਾਹੌਲ ਖਰਾਬ ਕਰ ਰਹੇ ਨੇ। ਤੇ ਕੱਲ੍ਹ ਤੁਸੀਂ ਦੇਖਿਆ ਪ੍ਰਸ਼ਾਸਨ ਨੂੰ ਬੁਲਾਇਆ ਸੀ। ਆ ਤੁਸੀਂ ਦੇਖ ਲਓ ਵੀ ਤੁਹਾਡਾ ਇਤਿਹਾਸਕ ਗੁਰੂ ਘਰ ਆ ਇਹ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਟਿੰਡ ਦਾ ਸਰ੍ਹਾਣਾ ਲਾਇਆ ਸੀ। ਉਹ ਪਵਿੱਤਰ ਧਰਤੀ ਹੈ ਜਿੱਥੇ ਇਹ ਪ੍ਰਵਾਸੀ ਬੀੜੀਆਂ ਪੀ ਰਿਹਾ ਸੀ ਖੜ੍ਹਾ। ਤੁਸੀਂ ਇਹ ਦੇਖੋ ਵੀ ਤੁਹਾਡੇ ਇਤਿਹਾਸਕ ਗੁਰੂ ਘਰਾਂ ਦੇ ਕੋਲ ਵੀ ਇਹ ਕੁਝ ਕਰ ਰਹੇ ਨੇ, ਇਹ ਇਸ ਤਰ੍ਹਾਂ ਮਰਿਆਦਾ ਭੰਗ ਕਰ ਰਹੇ ਨੇ। ਹੋਰ ਪਾਸੇ ਤਾਂ ਕੀ ਕੀ ਕਰਦੇ ਹੋਣਗੇ। ਜ਼ਰੂਰ ਸਾਰੀ ਸੰਗਤ ਵੀ ਜਾਗਰੂਕ ਰਿਹਾ ਕਰੋ ਜੀ। ਇਕੱਲਾ ਇੱਕ ਬੰਦੇ ਦੇ ਨਾਲ ਨਹੀਂ ਜਾਂ ਦੋ ਬੰਦਿਆਂ ਦੇ ਨਾਲ ਨਹੀਂ ਜਾਂ ਪੰਜ ਦਸ ਬੰਦਿਆਂ ਦੇ ਨਾਲ ਨਹੀਂ ਇਹ ਸੁਧਾਰ ਹੋਣਾ। ਸਾਰੀ ਸੰਗਤ ਨੂੰ ਜਾਗਰੂਕ ਹੋਣਾ ਪੈਣਾ, ਸਾਰੇ ਲੋਕਾਂ ਨੂੰ, ਸਾਰੇ ਪੰਜਾਬੀਆਂ ਨੂੰ ਵੀ ਜਿਵੇਂ ਇਹ ਮਾਹੌਲ ਖਰਾਬ ਕਰ ਰਹੇ ਨੇ, ਗੈਰ ਕਾਨੂੰਨੀ ਕੰਮ ਕਰਦੇ ਨੇ ਇਹ। ਕਿਉਂਕਿ ਜਿਵੇਂ ਉਹ ਆ ਰਿਹਾ ਸੀਗਾ ਇੱਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਗਲਤ ਕੰਮ ਨੂੰ ਅੰਜਾਮ ਦੇ ਕੇ ਆਇਆ ਹੁੰਦਾ, ਜਿਵੇਂ ਕੋਈ ਵਾਰਦਾਤ ਕਰਕੇ ਆਇਆ ਹੁੰਦਾ, ਕਿਉਂਕਿ ਉਹਦੇ ਕੋਈ ਬਿਆਨ ਹੀ ਨਹੀਂ ਰਲ ਰਹੇ ਸੀਗੇ। ਕਦੇ ਕਹਿੰਦਾ ਮੇਰੀ ਘਰ ਵਾਲੀ ਉਰੇ ਰਹਿੰਦੀ ਆ, ਮੈਂ ਰਾਜਪੁਰੇ ਰਹਿੰਦਾ। ਇਹ ਵੀ ਕਿਵੇਂ ਹੋ ਸਕਦਾ ਵੀ ਉਹਦੀ ਘਰ ਵਾਲੀ ਉਰੇ ਰਹਿੰਦੀ ਹੋਵੇ, ਆਪ ਰਾਜਪੁਰੇ ਰਹਿੰਦਾ ਹੋਵੇ। ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅਜਿਹੇ ਲੋਕਾਂ ਦਾ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ, ਅਵੇਅਰ ਹੋ ਸਕਣ ਲੋਕ ਅਤੇ ਅੱਗੇ ਤੋਂ ਹਰ ਕੋਈ ਧਿਆਨ ਰੱਖੇ ਇਹਨਾਂ ਦਾ ਅਤੇ ਇਹਨਾਂ ਨੂੰ ਹਰ ਕੋਈ ਸਵਾਲ ਜ਼ਰੂਰ ਪੁੱਛਿਆ ਕਰੋ।
ਗੁਰੂ ਮਹਾਰਾਜ ਆਪ ਨਾਲ ਸਹਾਈ ਹੁੰਦੇ ਨੇ, ਕੋਈ ਡਰਨ ਦੀ ਲੋੜ ਨਹੀਂ। ਜਿਵੇਂ ਸੰਗਤ ਕਹਿੰਦੀ ਹੈ, ਇਕੱਲੇ ਨਾ ਪੁੱਛਿਆ ਕਰੋ, ਕਿਉਂਕਿ ਜਦੋਂ ਇਹ ਮਰਿਆਦਾ ਭੰਗ ਕਰਦੇ ਨੇ ਉਦੋਂ ਉੱਥੇ ਫਿਰ ਇਹ ਧਿਆਨ ਨਹੀਂ ਰਹਿੰਦਾ ਵੀ ਅਸੀਂ ਇਕੱਲੇ ਹਾਂ ਜਾਂ ਸਾਡੇ ਨਾਲ ਕੋਈ ਆ। ਉਦੋਂ ਬਸ ਇਹੀ ਹੁੰਦਾ ਵੀ ਇਹਨਾਂ ਨੂੰ ਰੋਕੀਏ, ਇਹਨਾਂ ਦਾ ਸੱਚ ਸੰਗਤ ਮੂਹਰੇ ਲੈ ਕੇ ਆਈਏ। ਸੋ ਤੁਸੀਂ ਦੇਖਿਆ ਹੀ ਹੈ ਕਿਵੇਂ ਫਿਰਦਾ ਸੀ। ਉਹ ਤੋਂ ਪਹਿਲਾਂ ਵੀ ਵੀਡੀਓ ਸੀਗੀ ਇਹਦੀ, ਜਦੋਂ ਕਿ ਰਿਕਾਰਡਿੰਗ ਨਹੀਂ ਸ਼ੁਰੂ ਕੀਤੀ ਸੀ, ਉਦੋਂ ਵੀ ਬਹੁਤ ਗਲਤ ਕਰ ਰਿਹਾ ਸੀਗਾ ਇਹ ਗੁਰੂ ਘਰ ਮੂਹਰੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਇਹ ਸੇਵਾ ਜ਼ਰੂਰ ਨਿਭਾਇਆ ਕਰੋ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸੰਗਤ ਜਾਗਰੂਕ ਹੋ ਸਕੇ। ਆਹ ਦੇਖ ਸਕਦੇ ਹੋ ਸੰਗਤ ਜੀ, ਇਹ ਉਹ ਅਸਥਾਨ ਹੈ ਜਿਹੜਾ ਹਰ ਇੱਕ ਸਿੱਖ ਲਈ, ਹਰ ਇੱਕ punjabi ਲਈ ਪੂਜਨੀਕ ਹੈ, ਕਿਉਂਕਿ ਇਹ ਉਹ ਜੰਡ ਦਾ ਦਰਖਤ ਹੈ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਟਿੰਡ ਦਾ ਸਿਰਹਾਣਾ ਲਗਾਇਆ ਸੀ। ਇਸੇ ਗੁਰੂ ਘਰ ਦੇ ਬਾਹਰ ਉਹ ਪ੍ਰਵਾਸੀ ਕਿਸ ਤਰ੍ਹਾਂ, ਹੁਣ ਮੈਂ ਇਸ ਜਗ੍ਹਾ 'ਤੇ ਉਹ ਗੱਲ ਕਹਿ ਵੀ ਨਹੀਂ ਸਕਦਾ ਵੀ ਕੀ ਕਰ ਰਿਹਾ ਸੀਗਾ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਉਹ ਸਥਾਨ ਹੈ ਜਿੱਥੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ, ਇਹ ਖਿਆਲ ਉਚਾਰਨ ਕੀਤਾ ਸੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਇਸ ਧਰਤੀ 'ਤੇ, ਇਸ ਗੁਰੂ ਘਰ ਦੇ ਬਾਹਰ ਉਹ ਕਿੰਨੀ ਕੁਰੀਤੀ ਕਰ ਰਿਹਾ ਸੀ, ਕਿਉਂਕਿ ਉਹ ਚੀਜ਼ ਜੋ ਕਰ ਰਿਹਾ ਸੀ ਉਹ ਸਖਤੀ ਨਾਲ ਵਰਜਿਤ ਹੈ ਸਿੱਖ ਧਰਮ ਦੇ ਵਿੱਚ। ਗੁਰੂ ਸਾਹਿਬ ਦਾ ਤਾਂ ਘੋੜਾ ਵੀ ਉਸ ਚੀਜ਼ ਦੇ ਖੇਤ ਦੇ ਵਿੱਚ ਪੌੜ ਨਹੀਂ ਪਾਇਆ ਸੀ ਗੁਰੂ ਸਾਹਿਬ ਦੇ ਘੋੜੇ ਤੱਕ ਨੇ, ਅਤੇ ਉਹ ਗੁਰੂ ਘਰਾਂ ਦੇ ਬਾਹਰ ਹੁਣ ਕਿਸ ਤਰ੍ਹਾਂ ਉਹ ਚੀਜ਼ ਦਾ ਸੇਵਨ ਕਰ ਰਹੇ ਨੇ, ਇਹ ਆਪਣੇ ਆਪ ਦੇ ਵਿੱਚ ਸੰਗਤ ਨੂੰ ਸੋਚਣ ਦੀ ਗੱਲ ਹੈ। ਤੁਸੀਂ ਦੇਖ ਸਕਦੇ ਹੋ ਉਹ ਜੰਡ ਦਾ ਦਰਖਤ ਜਿੱਥੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਰਨ ਪਾਏ। ਆਹ ਦੇਖੋ ਜੀ ਸੰਗਤ ਜੀ, ਇਹ ਗੁਰੂ ਘਰ ਆ, ਇਤਿਹਾਸਕ ਸ੍ਰੀ ਚਰਨ ਕਮਲ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ। ਅਤੇ ਉਹ ਗੇਟ ਆ ਜਿੱਥੋਂ ਬਾਹਰ ਰਸਤਾ ਨਿਕਲਦਾ, ਜਿਹੜੇ ਰਸਤੇ 'ਤੇ ਉਹ ਪ੍ਰਵਾਸੀ ਸਵੇਰੇ ਬੀੜੀਆਂ ਪੀ ਰਿਹਾ ਸੀ। ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ, ਇਸ ਦੇ ਬਾਹਰ ਵੀ ਕਿਸ ਤਰ੍ਹਾਂ ਪ੍ਰਵਾਸੀਆਂ ਦੇ ਬੱਚੇ ਪਏ ਨੇ। ਓਏ ਹੋ ਹੈਲੋ, ਓਏ ਕੌਣ ਹੈ ਤੂੰ? ਕੌਣ ਹੈ ਤੂੰ? ਕਿਆ ਹੋ ਗਿਆ, ਯਹਾਂ ਪੇ ਕਿਉਂ ਪੜਾ ਹੈ?
ਨੀਂਦ ਆਉਂਦੀ ਸੀ ਪਿਆ ਸੀ।
ਕਿੱਥੇ ਰਹਿੰਦੇ ਹੋ ਤੁਸੀਂ? ਘਰ ਕਿੱਥੇ ਆ ਤੁਹਾਡਾ?
ਉਧਰ।
ਕਿੱਥੇ?
ਬੜੀ
ਬਲੀ ਵੇਗ ਪ੍ਰਵਾਸੀਆਂ ਦਾ ਬੱਚਾ ਹੈ, ਬਿਹਾਰੀਆਂ ਦਾ। ਇੱਥੇ ਕੀ ਹੋ ਗਿਆ? ਘਰੇ ਨਹੀਂ ਪੁੱਛਦੇ ਤੈਨੂੰ? ਘਰੇ ਨਹੀਂ ਹੈਗਾ ਕੋਈ?
ਹਾਂ।
ਉਰੇ ਸੁੱਤਾ ਪਿਆ, ਘਰੇ ਤੇਰੇ ਫਿਕਰ ਨਹੀਂ ਕਰਦੇ ਹੋਣੇ ਹੈਂ? ਤੁਸੀਂ ਉੱਥੇ ਚੌਂਕ 'ਚ ਬੈਠੇ ਹੁੰਦੇ ਹੋ ਸਵੇਰੇ ਹਨਾ ਦੋ ਵਜੇ, ਉਹ ਚਰਨਗਲ ਚੌਂਕ 'ਚ।
ਔਰ
ਹਾਂ, ਨਹੀਂ ਕਦੋਂ ਦੇ ਸੁੱਤੇ ਪਏ ਹੋ? ਰਾਤ ਦੇ ਉਰੇ ਹੀ ਸੁੱਤੇ ਪਏ ਹੋ?
ਹਮ
ਹਾਂ।
ਥੋੜਾ ਦੇਰ ਚ ਆਇਆ ਹੈ, ਥੋੜਾ ਮਿੰਟ ਚ ਆਇਆ ਹੈ, ਥੋੜਾ ਮਿੰਟ ਚ ਆਇਆ।
ਹੈਂ, ਕਦੋਂ ਆਏ ਹੋ? ਦੋ ਘੰਟੇ ਹੋਏ ਆ। ਨਹੀਂ, ਇੰਨੀ ਸਾਝਰੇ ਕੀ ਕਰਨ ਵਾਸਤੇ ਆਏ ਹੋ ਘਰੋਂ? ਕਿੰਨੀ ਉਮਰ ਆ ਤੇਰੀ? ਹੈਂ, ਉਮਰ ਕਿੰਨੀ ਆ ਤੇਰੀ?
ਹਾਂ।
ਉਮਰ ਕਿੰਨੀ ਆ ਤੇਰੀ? ਉਮਰ ਕਿੰਨੀ ਆ ਤੇਰੀ?
ਪੰਜ ਸਾਲ।
ਪੰਜ ਸਾਲ। ਤੂੰ ਪੰਜ ਸਾਲ ਦਾ ਘਰੋਂ ਬਾਹਰ ਪਿਆ, ਤੇਰੇ ਘਰਦਿਆਂ ਨੂੰ ਫਿਕਰ ਨਹੀਂ ਹੈਗਾ ਕੋਈ ਤੇਰਾ? ਇਹ ਵਾਰਦਾਤਾਂ ਕਰਦੇ ਨੇ ਜੀ, ਸਾਰੀ ਰਾਤ ਘਰੋਂ ਬਾਹਰ ਰਹਿੰਦੇ ਨੇ। ਪੰਜ ਸੱਤ ਸਾਲ ਉਮਰ ਆ, ਘਰਦਿਆਂ ਨੂੰ ਇਹਦੇ ਨੂੰ ਪਤਾ ਨਹੀਂ ਹੋਊ। ਦਸ ਕੁ ਸਾਲ ਦਾ ਤਾਂ ਹੋਊ। ਚੱਲ ਵੈਸੇ ਇਹ। ਚਲੋ ਘਰੇ ਚਲੋ, ਭੱਜੋ ਇੱਥੋਂ। ਇਹ ਗੁਰੂ ਘਰਾਂ ਦੇ ਕੋਲੇ ਹੁੰਦੇ ਨੇ ਜੀ ਜਾਂ ਚਰਨਗਾਂਵ ਚੌਂਕ 'ਚ। ਓਏ ਉੱਠ ਚੱਲ, ਘਰੇ ਹੈ ਨਹੀਂ ਜਗ੍ਹਾ ਤੁਹਾਡੇ?
ਕਿੰਨੇ ਭੈਣ ਭਰਾ ਪੁੱਛੋ?
ਕਿੰਨੇ ਭੈਣ ਭਾਈ ਹੋ ਤੁਸੀਂ? ਕਿੰਨੇ ਭਰਾ ਤੇਰੇ?
ਇੱਕ।
ਹੈਂ, ਭੈਣਾਂ ਕਿੰਨੀਆਂ?
ਇੱਕ ਭੈਣ ਆ।
ਨਹੀਂ, ਤੇਰੇ ਮੰਮੀ ਡੈਡੀ ਕੀ ਕੰਮ ਕਰਦੇ ਨੇ?
ਮੇਰੀ ਮੰਮੀ ਉਹ ਕਰੇਗਾ।
ਹੈਂ,
ਕਰੇਗਾ।
ਘਰੇ ਹੈਗਾ? ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਵੀ ਤੂੰ ਇੱਥੇ ਬੈਠਾ? ਇੱਧਰ ਆ, ਇੱਧਰ ਆ ਕੇ ਦੱਸ ਮਾੜਾ ਜਿਹਾ ਪਹਿਲਾਂ, ਕਦੋਂ ਦਾ ਘਰੋਂ ਨਿਕਲਿਆ ਹੋਇਆ ਤੂੰ? ਇੱਧਰ ਚਾਨਣੇ 'ਚ ਸ਼ਕਲ ਦਿਖਾ ਨਾ ਤੇਰੀ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਵੇ, ਪਹਿਚਾਣ ਤਾਂ ਆਵੇ ਤੇਰੀ। ਹੁਣ ਤੇਰੇ ਘਰੇ ਪਤਾ ਨਹੀਂ ਹੈਗਾ ਤੇਰੇ ਮੰਮਾ ਡੈਡੀ ਨੂੰ?
ਮੈਨੂੰ ਕਿਹੜਾ ਭਜਾਇਆ ਹੈਗਾ ਨਾਲੇ।
ਹੈਂ,
ਭਜਾਇਆ ਹੈਗਾ।
ਘਰਦਿਆਂ ਨੇ ਭਜਾਇਆ? ਕਿਉਂ?
ਮੈंने ਇੱਕ ਘਰੇ ਗਿਆ ਸੀਗਾ ਨਾ, ਉਹਨੇ ਰਾਤ ਨੂੰ ਭਜਾਤੇ।
ਕਿੰਨੀ ਉਮਰ ਆ ਤੇਰੀ?
ਮੈਨੂੰ ਨੀ ਪਤਾ।
ਦਸ ਸਾਲ ਹੋਊਗਾ। ਪੜ੍ਹਦਾ ਨਹੀਂ ਹੈਗਾ? ਮੰਮੀ ਡੈਡੀ ਕਿੱਥੇ ਨੇ ਤੇਰੇ?
ਮੇਰੀ ਮੰਮੀ ਉਹ ਕਰੇਗਾ।
ਘਰੇ ਹੈਗੇ ਆ? ਨਾਲੇ ਕਹਿੰਦਾ ਘਰੇ ਹੈ ਨਹੀਂ ਗੇ।
ਘਰੇ ਤਾਂ ਹੈਗਾ ਪਰ ਉਹ
ਬਿਹਾਰ ਨੇ? ਹਾਂ।
ਇੱਥੇ ਹੀ ਆ।
ਨਹੀਂ, ਤੂੰ ਉਰੇ ਕਦੋਂ ਦਾ, ਰਾਤ ਦਾ ਪਿਆ ਗਾ? ਹਾਂ।
ਸਵੇਰੇ ਦਾ।
ਉਹ ਤੋਂ ਪਹਿਲਾਂ ਕਿੱਥੇ ਸੀਗਾ ਰਾਤ ਨੂੰ?
ਅੱਛਾ।
ਇੱਥੇ ਪਿਆ ਰਾਤ ਦਾ? ਹੈਂ, ਆ ਬੰਦ ਕਰਿਓ ਜੀ ਦੋ ਮਿੰਟ। ਰਾਤ ਦਾ ਇੱਥੇ ਹੀ ਪਿਆ ਹੈਂ? ਨਹੀਂ, ਤੇਰੇ ਘਰੇ ਪੁੱਛਦੇ ਨਹੀਂ ਹੈਗੇ? ਭਜਾਇਆ ਕਿਉਂ ਸੀ ਤੈਨੂੰ ਘਰੇ, ਕੀ ਕਰਦਾ ਸੀ?
ਮੈਂ ਕੁਛ ਨਹੀਂ ਕਰਦਾ ਸੀਗਾ।
ਹੈਂ,
ਅਸੀਂ ਜਾਂਦੇ ਸੀਗੇ ਹੈਂ ਉੱਥੇ, ਜਦੋਂ ਗੇਟ ਨਹੀਂ ਖੋਲ੍ਹਦੇ ਸੀਗੇ ਨਾ, ਉਹਨੇ ਭਜਾਉਣ ਲੱਗਿਆ।
ਤੇਰੇ ਮੰਮੀ ਡੈਡੀ ਨੇ ਨਹੀਂ ਰੋਕਿਆ?
ਤੁਸੀਂ ਨਾ ਜਿਹੜੇ ਕੰਮ ਕਰਦੇ ਹੋ, ਚੋਰੀਆਂ ਕਰਦੇ ਹੋ, ਰਾਤ ਨੂੰ ਟਿਕ ਜਾਓ ਤੇ ਮੈਨੂੰ ਸਾਰਾ ਪਤਾ ਤੁਹਾਡਾ। ਪਹਿਲਾਂ ਵੀ ਮੈਂ ਤੁਹਾਨੂੰ ਉੱਦਣੇ ਭੱਜੇ ਹੋ ਨਾ ਤੁਸੀਂ ਚੌਂਕ ਚੋਂ, ਅੱਗ ਲਗਾਈ ਬੈਠੇ ਸੀ ਉੱਥੇ, ਪਤਾ ਨਹੀਂ ਕੀ ਕਰਦੇ ਸੀ ਅੱਗ ਲਾ ਕੇ। ਆਪਣਾ ਘਰੇ ਸੋਇਆ ਕਰੋ, ਠੀਕ ਆ? ਹੁਣ ਰਾਤ ਨੂੰ ਦੇਖ ਲਿਆ ਪੁਲਿਸ 'ਚ ਫਿਰ ਚੁਕਾ ਦੇਣਾ, ਫਿਰ ਉੱਥੇ ਜੇਲ੍ਹ 'ਚ, ਬੱਚਿਆਂ ਦੀ ਜੇਲ੍ਹ 'ਚ ਕਰ ਦੇਣਗੇ ਤੁਹਾਨੂੰ, ਠੀਕ ਆ? ਜਿਹੜੇ ਬੱਚੇ ਐ ਖੁੱਲ੍ਹੇ ਘੁੰਮਦੇ ਨੇ, ਉਹਦੇ ਮਾਂ ਬਾਪ ਨਹੀਂ ਸੰਭਾਲਦੇ, ਫਿਰ ਉਹਨਾਂ ਨੂੰ ਸਰਕਾਰ ਰੱਖਦੀ ਆ, ਠੀਕ ਆ? ਨਹੀਂ ਉੱਥੇ ਭੇਜ ਦਾਂਗੇ ਫਿਰ ਬਾਲ ਸੁਧਾਰ ਘਰ, ਜਿੱਥੇ ਵੀ ਰੱਖੂ ਸਰਕਾਰ ਤੁਹਾਨੂੰ, ਠੀਕ ਆ? ਅੱਜ ਤੋਂ ਬਾਅਦ ਘਰੇ ਰਹਿਣਾ, ਉਰੇ ਬਾਹਰ ਨਹੀਂ ਘੁੰਮਣਾ। ਐਵੇਂ ਕੋਈ ਨੁਕਸਾਨ ਕਰਦੇ ਹੋ ਤੁਸੀਂ, ਗੁਰੂ ਘਰਾਂ ਦੇ ਨੇੜੇ ਹੀ ਤੁਸੀਂ ਦਿਖਦੇ ਹੋ, ਪਤਾ ਨਹੀਂ ਕੀ ਕਰਦੇ ਹੋ। ਉੱਦਣੇ ਚੌਂਕ 'ਚ ਗੁਰਦੁਆਰਾ ਸਾਹਿਬ ਮੂਹਰੇ ਭੱਜੇ ਹੋ ਤੁਸੀਂ। ਆਪਣਾ ਘਰੇ ਪਿਆ ਕਰੋ, ਠੀਕ ਆ? ਇੱਧਰ ਆ ਕੇ ਖੜ ਜਾ ਓਏ, ਐ ਭੱਜ ਲੇਗਾ ਫਿਰ। ਅਸੀਂ ਕੀ ਕਰਕੇ ਡਰਿਆ ਕਿਉਂ ਸੀ? ਕੀ ਕਰਦੇ ਸੀ? ਕਿੱਥੇ ਆ ਘਰ ਤੇਰਾ? ਚੱਲ ਹੈਂ, ਕੀ ਕਰਦੇ ਸੀ ਇੱਥੇ?
ਤੇ ਮਾਰਨਾ।
ਹੈਂ, ਕੀ ਕਰਦੇ ਸੀ ਉੱਥੇ ਲੁੱਕ ਕੇ? ਕੀ ਕਰਦੇ ਸੀ ਦੱਸ? ਕਿੱਥੇ ਨਾਲ ਦਾ ਕਿੱਥੇ ਤੇਰਾ? ਹੈਂ, ਬੁਲਾ, ਆਵਾਜ਼ ਮਾਰ ਉਹਨੂੰ।
ਅਰੇ ਉੱਤੇ ਹੈਗਾ।
ਇੱਧਰ ਆ ਜਾ ਓਏ। ਇਹਨੂੰ ਨਹੀਂ ਮੈਂ ਲੈ ਕੇ ਚੱਲਿਆ ਥਾਣੇ ਫਿਰ। ਇਹ ਗੰਦ ਪਾਇਆ ਤੁਸੀਂ punjab ਚ ਰੇ। ਐ ਭੱਜ ਲਓਗੇ ਤੁਸੀਂ? ਭੱਜਦੇ ਹੋ। ਆਵਾਜ਼ ਮਾਰ, ਬੁਲਾ ਕੇ ਨਹੀਂ ਮੈਨੂੰ ਲੈ ਕੇ ਚੱਲਿਆ ਥਾਣੇ ਫਿਰ।
ਸਾਵਨ,
ਬੁਲਾ ਜਲਦੀ ਉਹਨੂੰ, ਕਿੱਥੇ ਆ? ਆਵਾਜ਼ ਮਾਰ।
ਸਾਵਨ ਦੇ।
ਚੱਲ ਫਿਰ ਤੈਨੂੰ ਥਾਣੇ ਲੈ ਕੇ ਜਾਂਦਾ।
ਹਜ਼ਰਤ ਯਾਰ।
ਇੱਥੇ ਵੜਦਾ ਹੈਂ? ਇੱਥੇ ਰਹਿੰਦੇ ਹੋ ਰਾਤ ਨੂੰ? ਇੱਥੇ ਕੀ ਕਰਦੇ ਹੁੰਦੇ ਹੋ?
ਸੌਂਦੇ ਆ।
ਨਹੀਂ ਸੌਣ ਦੀ ਘਰ ਨਹੀਂ ਜਗ੍ਹਾ ਹੈਗੀ ਤੁਹਾਡੇ?
ਕਦੋਂ ਪਿਆ ਹੈਗਾ।
ਭਜਾਇਆ ਇੰਨਾ ਦਸ ਸਾਲ ਦੇ ਨੂੰ ਕਿਉਂ ਭਜਾਇਆ? ਕੀ ਕੀਤਾ ਤੈਂ ਇਹੋ ਜਿਹਾ? ਬੁਲਾ ਉਹਨੂੰ ਬਾਹਰ ਕੱਢ ਛੇਤੀ, ਆਵਾਜ਼ ਮਾਰ, ਨਹੀਂ ਮੈਂ ਥਾਣੇ ਲੈ ਕੇ ਜਾਂਦਾ ਫਿਰ ਤੈਨੂੰ।
ਮੈਂ ਕੁਛ ਕੀਤਾ। ਅੰਦਰ ਹੀ ਗਿਆ ਹੈਗਾ।
ਓਏ ਇੱਧਰ ਆ ਜਾ ਬਾਹਰ, ਚੁੱਪ ਜਾ, ਬਾਹਰ ਆ ਜਾ, ਨਹੀਂ ਮੈਂ ਬੁਲਾਉਣਾ ਪੁਲਿਸ ਫਿਰ। ਥੱਲੇ ਆ ਜਾ ਛੇਤੀ, ਨਿਕਲਿਆ ਬਾਹਰ ਇੱਥੇ। ਉਹ ਸਾਵਣ, ਕੀ ਨਾਮ ਆ ਉਹਦਾ?
ਸਾਵਨ।
ਉਹ ਸਾਵੰਤ, ਬਾਹਰ ਆ ਓਏ, ਤੇਰੀ ਆਵਾਜ਼ ਆਉਂਦੀ ਆ, ਫਿਰ ਮੈਂ ਪੁਲਿਸ ਬੁਲਾਵਾਂ ਉਰੇ। ਇੱਧਰ ਆ ਜਾ।
ਉਹ ਇਹ ਜਵਾਕ ਹੈਪੀ ਉਰੇ ਫਿਰਦੇ ਨੇ, ਤੂੰ ਦੇਖਦਾ ਨਹੀਂ ਇਹਨਾਂ ਨੂੰ?
ਦੇਖਦਾ ਤਾਂ ਹੈਗਾ, ਪਰ ਹੁਣ ਮੈਂ ਇਹਨਾਂ ਨੂੰ ਕੀ ਮਾਰ।
ਯਾਰ ਇਹ ਗਲਤ ਕੰਮ ਕਰਦੇ ਨੇ, ਉੱਥੇ ਗੁਰੂ ਘਰ ਮੂਹਰੇ ਫੜ ਕੇ ਲਿਆਂਦਾ, ਕੱਲ੍ਹ ਨੂੰ ਕੋਈ ਬੇਅਦਬੀ ਹੋ ਜਾਂਦੀ ਹੈ, ਕੋਈ ਹੋਰ ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ। ਉਰੇ ਆਇਆ ਦੂਆ ਜਵਾਕ ਅੱਜ ਭੱਜ ਕੇ ਅੰਦਰ ਹੁਣ?
ਹਜੇ ਨਹੀਂ ਕੋਈ ਵੀ ਆਇਆ, ਮੈਂ ਹੁਣ ਸੁੱਤਾ ਪਿਆ, ਤੁਸੀਂ ਆਵਾਜ਼ਾਂ ਮਾਰਦੇ।
ਅੰਦਰੇ ਤਾਂ ਹੈਗਾ।
ਦੇਖ ਲਾ ਆਇਆ।
ਇੱਥੇ ਇਹ ਧਿਆਨ ਰੱਖਿਆ ਕਰ, ਅਗਲੇ ਦੀ ਦੁਕਾਨ ਆ, ਉਰੇ ਸਮਾਨ ਸਮੂਨ ਵੀ ਪਿਆ, ਇਹਨਾਂ ਨੂੰ ਉਰੋਂ ਭਜਾ ਦਿਆ ਕਰ ਜੇ ਆਉਂਦੇ।
ਨਾ ਨਾ, ਇਹਨਾਂ ਨੂੰ ਪੈਣਾ ਹੀ ਨਹੀਂ।
ਇੱਦਾਂ ਦਸ ਦਸ ਸਾਲ ਦੇ ਹੈਗੇ ਨੇ ਘਰ ਦੇ, ਇਹਨਾਂ ਨੂੰ ਰੱਖਦੇ ਨਹੀਂ ਘਰੇ। ਪੂਰੇ punjab ਦੇ ਸਿਰ ਇਹਨਾਂ ਦਾ ਬੋਝ ਢੋਣਾ punjab ਨੇ। ਬਿਹਾਰ ਭੇਜੀ ਇਹਨਾਂ ਨੂੰ, ਫਿਰ ਬਿਹਾਰ ਭੇਜਦੀ ਹੈ, ਤੇਰੇ ਬਿਹਾਰ 'ਚ ਹੈਗਾ ਕੋਈ? ਦੱਸ, ਇਹ ਮਤਲਬ punjab ਸਿਰੇ ਠੇਕਾ ਲਿਆ ਇਹਨਾਂ ਦਾ ਸਾਰਿਆਂ ਦਾ। ਨਹੀਂ ਸਾਡੇ ਆਪਣੇ, ਹੁਣ ਤੁਸੀਂ punjabi ਹੋ, ਸਾਡੇ ਭੈਣ ਭਰਾ ਹੋ ਤੁਸੀਂ, ਹੈ ਨਾ?
ਸਹੀ ਗੱਲ ਹੈ।
ਇਹ ਤੁ- ਤੁਸੀਂ ਨਹੀਂ ਹੈਗੇ ਗਰੀਬ ਯਾਰ। ਗੁਰਦੁਆਰੇ ਮੂਹਰੇ ਪਏ ਨੇ। ਇੱਕ ਦਿਨ ਇੱਥੇ ਚੰਨਗਲ ਚੌਂਕ 'ਚ ਗੁਰਦੁਆਰੇ ਸਵੇਰੇ ਪੌਣੇ ਦੋ ਵਜੇ ਅੱਗ ਲਾ ਕੇ ਪਤਾ ਨਹੀਂ ਕੀ ਕਰਨ ਲੱਗੇ ਸੀ। ਮੈਂ ਆਇਆ ਜਦ ਮੈਂ ਗੁਰੂ ਘਰ ਜਾਣ ਲੱਗਿਆ, ਭੱਜ ਲਏ ਦੇਖ ਕੇ ਇਹ।
ਹਾਂ। ਨਹੀਂ,
ਆਪਣੇ ਘਰੇ ਚੱਲ ਜਾ ਹੁਣ, ਅੱਜ ਦਾ ਦਿਨ ਤੈਨੂੰ ਛੱਡਤਾ, ਪਹਿਲੀ ਵਾਰ ਤੈਨੂੰ ਫੜਿਆ, ਠੀਕ ਆ? ਉਹਨੂੰ ਵੀ ਸਮਝਾ ਦੇ ਜੇ ਅੱਜ ਤੋਂ ਬਾਅਦ ਬਾਹਰ ਘੁੰਮਦੇ ਦੇਖ ਲਏ ਮੈਂ ਮੈਂ ਪੁਲਿਸ ਨੂੰ ਚੁਕਾ ਦੇਣਾ ਫਿਰ। ਅਸੀਂ ਗਲਤ ਕੰਮ ਨਹੀਂ ਹੋਣ ਦੇਣੇ ਅਸੀਂ ਉਰੇ।
ਸਵੇਰੇ ਚੱਲ ਜਾਣਾ, ਸਵੇਰੇ ਚੱਲ ਜਾਣਾ ਘਰੇ।
ਸਵੇਰੇ ਨਹੀਂ, ਰਾਤ ਨੂੰ ਆਪਣੇ ਘਰੇ ਰਹਿਣਾ, ਠੀਕ ਆ? ਜਾਂ ਤੁਰ ਜਾ ਹੁਣੇ, ਨਹੀਂ ਜਾ ਕੇ ਮੈਂ ਤੇਰੇ ਘਰੇ ਪੁੱਛਾਂ।
ਚੱਲ ਜਾਣਾ।
ਚੱਲ ਜਾ, ਅੱਜ ਤੋਂ ਬਾਅਦ ਬਾਹਰ ਨਹੀਂ ਦਿਖਣੇ ਚਾਹੀਦੇ ਘਰ ਤੋਂ। ਉਰੇ ਸੜਕਾਂ ਤੇ ਵੱਡੇ ਹੋ ਗਏ ਯਾਰ, ਦਸ ਦਸ ਸਾਲ ਦੇ ਨੇ, ਕੀ ਇਹ ਕਰਨਗੇ? ਸੋਚ ਕੇ ਦੇਖ, ਜਦ ਇਹ ਵੱਡੇ ਹੋ ਗਏ ਹੁਣੇ ਜਿਹੜੇ ਇੰਨੇ ਉਹ ਹੌਸਲੇ ਵਧੇ ਵੀ ਨੇ, ਦਸ ਦਸ ਸਾਲ ਦੇ ਸਾਰੀ ਰਾਤ ਘਰੋਂ ਬਾਹਰ ਰਹਿੰਦੇ ਨੇ, ਜਦ ਇਹ ਵੱਡੇ ਹੋ ਗਏ ਇਹਨਾਂ ਨੇ ਕੀ ਕੁਛ ਕਰਨਾ ਉਰੇ punjab 'ਚ?
ਇਹ ਤਾਂ ਭੈਣ ਚੋਦ ਬੰਦਾ ਮਾਰਨਗੇ।
ਬੰਦਾ ਮਾਰਨਗੇ ਯਾਰ, ਇਹਨਾਂ ਜੀਣਾ ਮੁਸ਼ਕਲ ਕਰ ਦੇਣਾ ਆਪਣੇ।
ਉਹੀ ਕਹਿਣਾ ਵੀ ਨਸ਼ਾ ਖਾਣਾ, ਨਸ਼ਾ ਮਿਲਣਾ ਨਹੀਂ, ਕੰਮ ਕਰਨਾ।
ਹਾਂ, ਗਾਹਾਂ ਹੁਣ ਪੀੜ੍ਹੀ ਜਿਹੜੀ ਆਉਣ ਵਾਲੀ ਆ, ਉਹ ਕੀ ਇਹਨਾਂ ਦਾ ਮੁਕਾਬਲਾ ਕਰ ਲੂਗੀ?
ਗਲਤ ਗੱਲ ਆ।
ਇੱਥੇ ਨਾ ਵੜਨ ਦਿਆ ਕਰ।
ਨਾ ਨਾ, ਮੈਂ ਤੁਸੀਂ ਆਵਾਜ਼ਾਂ ਮਾਰੀਆਂ ਨੇ, ਮੈਂ ਤੁਹਾਡੀ ਆਵਾਜ਼ ਸੁਣ ਕੇ ਉੱਠ ਪਿਆ।
ਮਹਾਂ ਪਤਾ ਨਹੀਂ ਉਹ ਖੜਕਾ ਕਰਦਾ, ਮੈਨੂੰ ਤਾਂ ਉਹ ਲੱਗਿਆ। ਇਹ ਕਹਿੰਦਾ ਅੰਦਰ ਵੜਿਆ ਹੋਇਆ, ਇਹਨੇ ਐ ਕਿਹਾ ਮੈਨੂੰ।
ਅੱਛਾ ਅੱਛਾ। ਨਹੀਂ ਯਾਰ, ਬਾਬੇ ਗਲਤ ਆ।
ਮਾੜਾ ਰੱਖਿਆ ਕਰੋ ਯਾਰ ਧਿਆਨ ਇਹਨਾਂ ਦਾ। ਹੁਣ ਦੇਖ ਲੈ ਕਿੰਨੀਆਂ ਵਾਰਦਾਤਾਂ ਹੋ ਗਈਆਂ ਹੁਸ਼ਿਆਰਪੁਰ 'ਚ, ਦੇਖ ਲੈ ਪੰਜ ਸਾਲ ਦਾ ਜਵਾਕ ਮਾਰਤਾ।
ਮਾਤਾ ਵੀ, ਹਾਂ, ਸਹੀ ਗੱਲ ਹੈ ਜੀ।
ਜਿਨ੍ਹਾਂ ਦੇ ਹੌਸਲੇ ਇੰਨੇ ਵਧੇ ਹੋਏ ਨੇ ਵੀ ਸਾਰੀ ਰਾਤ ਘਰੋਂ ਬਾਹਰ ਰਹਿੰਦੇ ਨੇ।
ਹਾਂ, ਜਿਗਰੇ ਵਧੇ ਹੋਏ ਨੇ ਉਹਨਾਂ ਦੇ, ਚੋਰੀਆਂ ਕਰਨੀਆਂ, ਖਾ ਲੈਣਾ, ਆਹ ਕੰਮ ਆ।
ਯਾਰ ਜਿਹੜੀ ਇਹਨਾਂ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਨਹੀਂ ਹੈਗਾ ਇਹਨਾਂ ਦਾ ਕੋਈ ਮਾਂ ਪਿਓ ਸਿਰ 'ਤੇ, ਇਹਨਾਂ ਦੀ ਬਿਹਾਰ ਸਰਕਾਰ ਜਿਹੜੇ ਜਗ੍ਹਾ 'ਤੇ ਇਹਨਾਂ ਨੇ ਜਨਮ ਲਿਆ ਉਹ ਸੰਭਾਲੇ ਨਾ ਇਹਨਾਂ ਨੂੰ।
ਹਾਂ,
ਧਿਆਨ ਰੱਖਿਆ ਕਰ ਮਾੜਾ ਜਿਹਾ ਯਾਰ।
ਠੀਕ ਆ ਜੀ।
ਆਹ ਦੇਖੋ ਹੁਣ ਕੁੜੀਆਂ ਸੈਰ ਕਰਨ ਜਾ ਰਹੀਆਂ ਨੇ, punjabi ਕੁੜੀਆਂ ਨੇ, ਬੀਬੀਆਂ ਵੀ ਗੁਰੂ ਘਰ ਜਾਂਦੀਆਂ ਨੇ। ਕੀ ਤੁਹਾਨੂੰ ਲੱਗਦਾ ਵੀ ਜਦੋਂ ਹੋਰ ਪੰਜ ਸਾਲ ਨੂੰ, ਸੱਤ ਸਾਲ ਨੂੰ ਇਹ ਵੱਡੇ ਹੋ ਜਾਣਗੇ ਜਿਹੜੇ ਫੜੇ ਨੇ, ਇਹ ਗੈਰ ਕਾਨੂੰਨੀ ਪ੍ਰਵਿਰਤੀ ਵਾਲੇ ਅਜਿਹੇ ਇੱਦਾਂ ਔਰਤਾਂ ਨੂੰ, ਕੁੜੀਆਂ ਨੂੰ ਬਾਹਰ ਨਿਕਲਣ ਦੀ ਦੇ ਦਿਆ ਕਰਨਗੇ? ਕਿੰਨਾ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਆ, ਦੇਖ ਲਓ ਤੁਸੀਂ ਆਪ ਹੀ।